ਗੁਲਾਬ ਸਿੱਧੂ ਨਾਲ ਵੈਸੇ ਤਾਂ ਕਲੋਲਾਂ ਬਹੁਤ ਹੁੰਦੀਆਂ, ਪਰ ਇਹ ਵਾਲੇ ਚੱਲਦੇ ਸ਼ੋਅ 'ਚ ਬਾਈ ਨਾਲ ਜ਼ਿਆਦਾ ਹੀ ਭੈੜੀ ਕਲੋਲ ਹੋ ਗਈ। ਬਸ ਐਂਡ ਤੱਕ ਦੇਖਣਾ।
ਜੀ ਫਤਿਹ ਬੁਲਾ ਦਿਓ। ਮੇਰੇ ਨਾਲੋਂ ਪਹਿਲਾਂ ਤੁਸੀਂ ਗਾਇਆ ਸੀ, ਮੇਰੇ ਨਾਲੋਂ ਪਹਿਲਾਂ ਤੁਸੀਂ ਗਾਇਆ ਸੀ, ਸੋ ਫਤਿਹ ਬੁਲਾ ਦਿਓ ਫਿਰ ਸਾਰਾ। ਇਹ ਸਾਡਾ ਭਰਾ ਜੀ ਕੁਲਦੀਪ ਸਿੰਘ ਬਾਂਸੀ, ਤੇ ਇੱਥੋਂ ਨਕੋਦਰ ਤੋਂ ਤੁਸੀਂ, ਠੀਕ ਹੈ ਜੀ। ਪ੍ਰੋਗਰਾਮਾਂ ਲਈ ਸੰਪਰਕ ਕਰੋ ਸਾਡੇ ਭਰਾ ਨੂੰ। ਬਾਂਸੀ, ਬਹੁਤ ਸੋਹਣੇ ਸੋਹਣੇ ਗਾਣੇ ਆਉਣੇ ਆ ਸਾਡੇ ਭਰਾ ਦੇ। ਲਵ you ਜੱਟਾ।
ਇਹ ਐਂ ਕਹਿੰਦੇ ਜੀ, ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਂਸੀ ਚੌੜ ਤਾਂ ਨਹੀਂ ਕਰਕੇ ਹਟਣਾ।